ਮੈਂ ਅਨੰਦਪੁਰ ਵਾਸੀਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ। ਬਹੁਤ ਵਧੀਆ ਇਕੱਠ ਹੋਇਆ ਆਪਣੇ ਇੱਥੇ।
ਅੱਜ ਸਾਰਿਆਂ ਦਾ ਇੰਨਾ ਭਰਵਾਂ ਇਕੱਠ ਹੋਇਆ ਹੈ, ਪਿੰਡ ਵਾਸੀਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। ਅਸੀਂ ਜਿਹੜਾ ਵੀ ਕੰਮ ਕਹਿੰਦੇ ਐਮਐਲਏ ਸਾਹਿਬ ਸਾਡਾ ਪਹਿਲ ਦੇ ਆਧਾਰ ਤੇ ਕਰਦੇ ਨੇ ਜੀ।
ਜਿਹੜੇ ਸਾਡੇ ਰਾਜੂ ਭਾਟੀਆ ਜੀ ਇੱਥੇ ਕੌਂਸਲਰ ਸਾਹਿਬਾਨ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਜਿਹੜਾ ਵੀ ਕੰਮ ਇਹ ਕਹਿੰਦੇ ਆ ਪਹਿਲ ਦੇ ਆਧਾਰ ਤੇ ਇਹਨਾਂ ਦਾ ਕਰਾ ਕੇ ਦੇਈਦਾ ਤੇ ਸੋ ਭੈਣਾਂ ਭਰਾਵਾਂ ਨਾਲ ਪੂਰੇ ਵਾਰਡ ਦੇ ਵਿੱਚ, ਪੂਰੇ ਪਿੰਡ 'ਚ ਇਹਨਾਂ ਦਾ ਪਿਆਰ ਹੈ ਤੇ ਉਹਨਾਂ ਦੇ ਪਿਆਰ ਸਦਕਾ ਹੀ ਲੋਕ ਪਹੁੰਚੇ ਆ।
ਬਾਕੀ ਲੋਕਾਂ ਦੇ ਵਿੱਚ ਵੀ ਬੜਾ ਵਿਸ਼ਵਾਸ ਬਣਿਆ ਹੋਇਆ ਕਿ ਅਸੀਂ ਜਿਹੜਾ ਲੋਕਾਂ ਦੇ ਨਾਲ ਕਦੇ ਝੂਠ ਨਹੀਂ ਬੋਲਿਆ ਜੀ, ਜੋ ਕੰਮ ਕਿਹਾ ਉਹ ਕੀਤਾ।
ਦੇਖੋ ਜੀ, ਤੁਹਾਡੇ ਸਾਹਮਣੇ ਹੈ ਸਾਰਾ, ਕਿੰਨਾ ਪਿਆਰ ਮਿਲ ਰਿਹਾ ਤੇ ਆਪਾਂ ਆਏ sahnewal ਹਲਕੇ ਚੋਂ, ਜਿੱਥੇ ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਮਿਹਨਤ ਕਰ ਰਹੇ ਨੇ।
ਮੈਂ ਬਹੁਤ ਧੰਨਵਾਦ ਹਾਂ ਜੇਪੀ ਸਿੰਘ ਦਾ ਤੇ ਐਮਐਲਏ ਐਮਐਲਏ ਸਾਹਿਬ ਮੁੰਡਿਆ ਜੀ ਦਾ, ਜਿਨ੍ਹਾਂ ਨੇ ਆ ਕੇ ਸਾਡਾ ਵੀ ਉਤਸ਼ਾਹ ਵਧਾਇਆ।
ਤੇ ਸਾਨੂੰ ਬਹੁਤ ਹੀ ਪਿਆਰ ਮਿਲ ਰਿਹਾ। ਮੈਂ ਜਿੱਥੇ ਵੀ ਜਾ ਰਹੀ ਹਾਂ, ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ।
ਟ੍ਰੇਡ ਵਿੰਗ ਦੀ ਵਪਾਰੀ ਜਿਹੜੀ ਸਾਨੂੰ ਜ਼ਿੰਮੇਵਾਰੀ ਮਿਲੀ ਹੈ ਜੀ, ਉਹਦੇ ਵਿੱਚ ਮੈਂ ਦੁਕਾਨਦਾਰਾਂ ਦੀ ਵੀ ਸਮੱਸਿਆ ਪੁੱਛੀ ਦੀਆਂ ਨੇ, ਜਿਹਦੇ ਜਿਸ ਚੀਜ਼ ਦਾ ਹੱਲ ਹੋ ਸਕਦਾ ਹੈ ਜ਼ਰੂਰ ਦੁਕਾਨਦਾਰ ਭਰਾਵਾਂ ਨਾਲ ਸਹਿਯੋਗ ਕਰਕੇ ਜ਼ਰੂਰ ਪੂਰਾ ਕਰਾਂਗੇ।
ਅਨੰਦਪੁਰ ਵਿੱਚ ਬਹੁਤ ਲੀਡ ਨਾਲ ਜਿਤਾਵਾਂਗੇ ਜੇਪੀ ਸਿੰਘ ਨੂੰ।
ਸੋ ਮੈਂ ਵੀ ਇਹਨਾਂ ਦਾ ਵਾਅਦਾ ਕਰਦਾ ਕਿ ਜਿਹੜੇ ਰਹਿੰਦੇ ਤਿੰਨ ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਹੀਂ ਹੋਊਗਾ ਜਿਹੜਾ ਮੈਂ ਕਹੂੰਗਾ ਵੀ ਨਹੀਂ ਹੋਣਾ। ਇਹਨਾਂ ਭੈਣਾਂ ਦਾ ਭਰਾਵਾਂ ਦਾ ਹਰ ਕੰਮ ਹੋਊਗਾ।
ਬਿਲਕੁਲ ਜੀ, ਭੈਣਾਂ ਨੂੰ ਯਕੀਨ ਹੈ ਕਿ ਭਗਵੰਤ ਸਾਹਿਬ ਬਹੁਤ ਵਧੀਆ ਕਰ ਰਹੇ। ਹੁਣ ਭਗਵੰਤ ਮਾਨ ਸਾਹਿਬ ਨੇ ਕੱਲ ਕੀਤਾ ਹੈ ਕਿ ਅਕਤੂਬਰ ਜਾਂ ਨਵੰਬਰ 'ਚ ਇਹਨਾਂ ਨੂੰ ਹਜ਼ਾਰ ਰੁਪਇਆ ਵੀ ਮਿਲੇਗਾ ਜੀ ਹਰ ਮਹੀਨੇ। ਹਾਂਜੀ, ਦੇਖੋ ਜੀ, ਤੁਹਾਡੇ ਸਾਹਮਣੇ ਹੈ ਸਾਰਾ, ਕਿੰਨਾ ਪਿਆਰ ਮਿਲ ਰਿਹਾ ਤੇ ਆਪਾਂ ਆਏ sahnewal ਹਲਕੇ ਚੋਂ, ਜਿੱਥੇ ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਮਿਹਨਤ ਕਰ ਰਹੇ ਨੇ ਤੇ ਗੁਰਪ੍ਰੀਤ ਸਿੰਘ ਜੀਪੀ ਨੂੰ ਟਿਕਟ ਤਾਂ ਹੀ ਮਿਲੀ ਹੈ ਕਿਉਂਕਿ ਉਹ ਵੀ ਆਏ ਮਿਹਨਤੀ ਹੈ, ਇਮਾਨਦਾਰ ਨੇ, ਕਿਉਂਕਿ ਹਲਕੇ 'ਚ ਕੰਮ ਕੀਤਾ ਹੈ ਪੰਜ ਸਾਲਾਂ 'ਚ ਤੇ ਤਾਂ ਹੀ ਭਗਵੰਤ ਮਾਨ ਸਾਹਿਬ ਨੇ ਟਿਕਟ ਦਿੱਤੀ ਹੈ। ਤੇ ਸਾਨੂੰ ਬਹੁਤ ਹੀ ਪਿਆਰ ਮਿਲ ਰਿਹਾ। ਮੈਂ ਜਿੱਥੇ ਵੀ ਜਾ ਰਹੀ ਹਾਂ, ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ।
ਵੱਡੀ ਗਿਣਤੀ ਭੈਣਾਂ ਦੀ ਦਿਖ ਰਹੀ ਹੈ ਕਿ ਸੁਣਨ ਦੇ ਲਈ ਆਈਆਂ ਹੋਣ।
ਬਿਲਕੁਲ ਜੀ, ਭੈਣਾਂ ਨੂੰ ਯਕੀਨ ਹੈ ਕਿ ਭਗਵੰਤ ਸਾਹਿਬ ਬਹੁਤ ਵਧੀਆ ਕਰ ਰਹੇ। ਹੁਣ ਭਗਵੰਤ ਮਾਨ ਸਾਹਿਬ ਨੇ ਕੱਲ ਕੀਤਾ ਹੈ ਕਿ ਅਕਤੂਬਰ ਜਾਂ ਨਵੰਬਰ 'ਚ ਇਹਨਾਂ ਨੂੰ ਹਜ਼ਾਰ ਰੁਪਇਆ ਵੀ ਮਿਲੇਗਾ ਜੀ ਹਰ ਮਹੀਨੇ। ਹਾਂਜੀ,
ਕਾਂਗਰਸ ਵੀ ਵੱਡੇ ਵਾਅਦੇ ਕਰ ਰਹੀ ਹੈ ਕਿ ਭੈਣਾਂ ਨੂੰ ਕਿ ਲੱਖ ਰੁਪਇਆ ਦੇਵਾਂਗੇ ਇਸ ਤਰ੍ਹਾਂ।
ਦੇਖੋ ਜੀ ਦੇਖੋ ਜੀ ਜਿਸ ਟਾਈਮ ਅਸੀਂ ਦੋ ਹਜ਼ਾਰ ਸਤਾਰਾਂ 'ਚ ਐਮਐਲਏ ਬਣੇ ਸੀਗੇ, ਤਦ ਉਸ ਟਾਈਮ ਬੜਾ ਸੀਗਾ ਸਾਡੇ ਭਗਵੰਤ ਕਹਿੰਦੇ ਘਰ ਘਰ ਨੌਕਰੀ। ਜਿਸ ਟਾਈਮ ਉਹਨਾਂ ਨੇ ਕਿਹਾ ਸੀ, ਅਸੀਂ ਕਹਿੰਦੇ ਹੁੰਦੇ ਨਾ ਕਈ ਵਾਰੀ ਤੁਸੀਂ ਮਜਬੂਰ ਹੁੰਦੇ ਹੋ, ਤੁਸੀਂ ਕਹਿ ਨਹੀਂ ਸਕਦੇ ਕਿਉਂਕਿ ਹਾਈ ਕਮਾਂਡ ਸੀ, ਉਹ ਵੀ ਬੜੀ ਗਲਤ ਸੀਗੀ ਕਿਉਂਕਿ ਕਾਂਗਰਸ ਪਾਰਟੀ ਸ਼ੁਰੂ ਤੋਂ ਲੋਲੀਪੌਪ ਦਿੰਦੀ ਹੈ। ਸੋ ਮੈਂ ਕਹਿੰਦੀ ਜਿਹੜੇ ਹੁਣ ਭਗਵੰਤ ਮਾਨ ਸਾਹਿਬ ਨੇ ਦੋ ਸਾਲ 'ਚ ਕੰਮ ਕੀਤਾ, ਉਹਦੇ ਆਧਾਰ ਤੇ ਸਾਨੂੰ ਭਗਵੰਤ ਮਾਨ ਸਾਹਿਬ ਸਪੋਰਟ ਕਰਨੀ ਚਾਹੀਦੀ, ਝਾੜੂ ਨੂੰ ਵੋਟ ਪਾਉਣੀ ਚਾਹੀਦੀ ਹੈ। ਨਾ ਦੇਖੋ ਜੀ, sahnewal ਬਹੁਤ ਵਧੀਆ, ਬਹੁਤ ਵਧੀਆ, ਤੁਹਾਡੇ ਸਾਹਮਣੇ ਹੈ ਜੀ, ਠਾਠਾ ਮਾਰਦਾ ਇਕੱਠ।
ਹੁੰਗਾਰਾ ਮਿਲ ਰਿਹਾ ਜਿਸ ਤਰ੍ਹਾਂ ਮੀਟਿੰਗ।
ਔਰ ਸਾਰੇ ਇਹ ਨਹੀਂ ਕਿ ਆਪਾਂ ਇਕੱਠੇ ਕਰੇ ਆ ਧੱਕੇ ਤੋਂ, ਸਾਰੇ ਪਿਆਰ ਨਾਲ ਬੈਠੇ ਆ, ਕਿਉਂਕਿ ਕਾਫੀ ਅਸੀਂ ਲੇਟ ਵੀ ਹੋ ਗਏ ਥੋੜੇ ਜਿਹੇ, ਉਹਦੇ ਬਾਵਜੂਦ ਵੀ ਬੜਾ ਪਿਆਰ ਮਿਲ ਰਿਹਾ ਔਰ ਇੰਨੇ ਸਬਰ ਔਰ ਪੇਸ਼ੈਂਸ ਨਾਲ ਬੈਠੇ ਹੈ। ਇਹ ਇਹੀ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ ਤੇ ਸਾਡੇ ਐਮਐਲਏ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ।
ਅੱਜ ਸਾਡੇ ਜੋ ਉਮੀਦਵਾਰ ਆ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹਨਾਂ ਦੇ ਧਰਮ ਪਤਨੀ ਗੁਰਪ੍ਰੀਤ ਕੌਰ ਜੀ ਆਏ। ਸੋ ਉਹਨਾਂ ਦੇ ਨਾਲ ਨਵਜੋਤ ਸਿੰਘ ਜਰਗ, ਉਹਨਾਂ ਦੀ ਧਰਮ ਪਤਨੀ। ਸੋ ਭੈਣਾਂ ਦੇ ਹਲਕਾ sahnewal ਚ ਅੱਜ ਚੌਥੀ ਮੀਟਿੰਗ ਹੈ ਔਰ ਭਰਵਾਂ ਹੁੰਗਾਰਾ ਮਿਲ ਰਿਹਾ ਜਿੱਥੇ ਵੀ ਜਾਂਦੇ ਆ। ਇਸੇ ਤਰ੍ਹਾਂ ਹੀ ਜਿੱਦਾਂ ਇੱਥੇ ਅਨੰਦਪੁਰ ਦੇ ਵਿੱਚ ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ ਸਾਰੇ ਇਕੱਠੇ ਹੋਏ ਆ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦੋ ਸਾਲ ਦੇ ਕੀਤੇ ਹੋਏ ਕੰਮ ਜਿਹੜੇ ਬੇਮਿਸਾਲ ਕੰਮ ਹੈ, ਉਹਨਾਂ ਸਦਕੇ ਤੇ ਭੈਣ ਭਰਾ ਜਿਹੜੇ ਸਾਡੇ ਰਾਜੂ ਭਾਟੀਆ ਜੀ ਇੱਥੇ ਕੌਂਸਲਰ ਸਾਹਿਬਾਨ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਜਿਹੜਾ ਵੀ ਕੰਮ ਇਹ ਕਹਿੰਦੇ ਆ ਪਹਿਲ ਦੇ ਆਧਾਰ ਤੇ ਇਹਨਾਂ ਦਾ ਕਰਾ ਕੇ ਦੇਈਦਾ ਤੇ ਸੋ ਭੈਣਾਂ ਭਰਾਵਾਂ ਨਾਲ ਪੂਰੇ ਵਾਰਡ ਦੇ ਵਿੱਚ, ਪੂਰੇ ਪਿੰਡ 'ਚ ਇਹਨਾਂ ਦਾ ਪਿਆਰ ਹੈ। ਤੇ ਉਹਨਾਂ ਦੇ ਪਿਆਰ ਸਦਕਾ ਹੀ ਲੋਕ ਪਹੁੰਚੇ ਆ। ਸੋ ਮੈਂ ਵੀ ਇਹਨਾਂ ਦਾ ਵਾਅਦਾ ਕਰਦਾ ਕਿ ਜਿਹੜੇ ਰਹਿੰਦੇ ਤਿੰਨ ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਹੀਂ ਹੋਊਗਾ ਜਿਹੜਾ ਮੈਂ ਕਹੂੰਗਾ ਵੀ ਨਹੀਂ ਹੋਣਾ। ਇਹਨਾਂ ਭੈਣਾਂ ਦਾ ਭਰਾਵਾਂ ਦਾ ਹਰ ਕੰਮ ਹੋਊਗਾ। ਤੇ ਮੁੱਖ ਮੰਤਰੀ ਸਾਹਿਬ ਨੇ ਅੱਜ ਭੈਣਾਂ ਮਾਤਾਵਾਂ ਇਕੱਠੀਆਂ ਹੋਈਆਂ ਹੋਈਆਂ, ਅਕਤੂਬਰ ਜਾਂ ਨਵੰਬਰ 'ਚ ਇਹਨਾਂ ਨੂੰ ਜਿਹੜੀ ਗਰੰਟੀ ਆ, ਇਹਨਾਂ ਦੇ ਅਕਾਊਂਟ 'ਚ ਪੈਸੇ ਆਉਣੇ ਚਾਲੂ ਹੋ ਜਾਣਗੇ। ਸੋ ਮੈਂ ਤਾਂ ਅੱਜ ਕਹਿ ਰਿਹਾ ਕਿ sahnewal ਦੀ ਇੱਕ ਇੱਕ ਵੋਟ ਜਿਹੜੀ ਝਾੜੂ ਦੇ ਨਿਸ਼ਾਨ ਤੇ ਪਾਓ, ਸ਼ਾਇਦ ਅਕਤੂਬਰ ਤੋਂ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਖੁਸ਼ ਹੋ ਕੇ ਜੂਨ 'ਚ ਹੀ ਕਰ ਦੇਣ ਕੰਮ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਦੌਰੇ ਤੇ ਨੇ, ਕਈ ਗਰੰਟੀਆਂ ਉਹਨਾਂ ਵੱਲੋਂ ਵੀ ਦਿੱਤੀਆਂ ਜਾ ਰਹੀਆਂ ਨੇ।
ਤਾਨਾਸ਼ਾਹੀ ਸਰਕਾਰ ਦਾ ਖਾਤਮਾ ਹੋ ਜਾਣਾ, ਜਿੰਨਾ ਮਰਜ਼ੀ ਘੁੰਮ ਲਵੇ, ਜੋ ਮਰਜ਼ੀ ਗਰੰਟੀਆਂ ਦੇ ਦੇ। ਪਹਿਲਾਂ ਪੰਦਰਾਂ ਪੰਦਰਾਂ ਲੱਖ ਰੁਪਈਆ ਲੋਕਾਂ ਨੂੰ ਮਿਲ ਗਿਆ, ਹੁਣ ਇਹ ਵੀਹ ਵੀਹ ਲੱਖ ਆ ਜਾਊਗਾ। ਪਰ ਲੋਕ ਬਹੁਤ ਸਿਆਣੇ ਆ, ਕਿਉਂਕਿ ਦਸ ਸਾਲ ਉਹਨੇ ਕੁੱਟਿਆ ਹੀ ਆ ਪੰਜਾਬੀਆਂ ਨੂੰ, ਸਾਡੇ ਕਿਸਾਨ ਭਰਾਵਾਂ ਨੂੰ, ਕਈ ਜਾਨਾਂ ਚੱਲ ਗਈਆਂ ਤੇ ਕਿਸਾਨ ਭਰਾਵਾਂ ਦੇ ਪਰਿਵਾਰ ਸਭ ਜਾਣਦੇ ਆ। ਧਰਮ ਦੇ ਨਾਂ ਤੇ ਵੋਟਾਂ ਮੰਗਦਾ, ਪਰ ਲੋਕ ਬਹੁਤ ਸਿਆਣੇ ਆ, ਉਹਨਾਂ ਨੂੰ ਪਤਾ ਕਿ ਜਿਹੜੇ ਰਹਿੰਦੇ ਤਿੰਨ ਸਾਲ ਚ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸੋ ਚਾਹੇ ਮੋਦੀ ਆ ਜਾਏ, ਚਾਹੇ ਕੋਈ ਆ ਜਾਏ, ਕਿਸੇ ਦੇ ਮਗਰ ਲੋਕ ਸਿਆਣੇ ਆ, ਨਹੀਂ ਲੱਗਣਗੇ। ਸੋ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਦੀ ਪਾਰਟੀ ਨੂੰ ਹੀ ਵੋਟਾਂ ਪੈਣਗੀਆਂ।
ਕਦੋਂ ਆ ਰਹੇ ਨੇ ਪੰਜਾਬ ਕੇਜਰੀਵਾਲ?
ਅਰਵਿੰਦ ਕੇਜਰੀਵਾਲ ਜੀ ਪੱਚੀ ਤੋਂ ਬਾਅਦ, ਪੱਚੀ ਨੂੰ ਦਿੱਲੀ ਇਲੈਕਸ਼ਨ ਹੈ, ਪੱਚੀ ਤੋਂ ਬਾਅਦ ਜਿਹੜੇ ਪੰਜ ਛੇ ਦਿਨ ਆ ਉਹ ਪੰਜਾਬ 'ਚ ਹੀ ਰਹਿਣਗੇ। ਧੰਨਵਾਦ।
ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਜਿਹੜਾ ਜੀ ਅੱਜ ਸਾਰਿਆਂ ਦਾ ਇੰਨਾ ਭਰਵਾਂ ਇਕੱਠ ਹੋਇਆ ਹੈ, ਪਿੰਡ ਵਾਸੀਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। ਤੇ ਤੁਹਾਡੇ ਪ੍ਰੈਸ ਰਿਪੋਰਟਰਾਂ ਦਾ, ਵੀਰਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਜਿਹੜਾ ਤੁਸੀਂ ਇੰਨਾ ਟਾਈਮ ਕੱਢ ਕੇ ਆਏ ਹੋ। ਤੇ ਬਾਕੀ ਇਹ ਜਿਹੜੇ ਭਗਵੰਤ ਮਾਨ ਸਾਹਿਬ ਦੀ ਜਿਹੜੀਆਂ ਨੀਤੀਆਂ ਨੇ ਬਹੁਤ ਚੰਗੀਆਂ ਨੇ ਜੀ, ਉਹਦੇ ਤੋਂ ਖੁਸ਼ ਹੋ ਕੇ ਜਿੱਦਾਂ ਦੇਖੋ ਬਿਜਲੀ ਦੇ ਬਿੱਲ ਫ੍ਰੀ ਕੀਤੇ ਹੋਏ ਨੇ ਜੀ, ਜਿਹੜਾ ਹੁਣ ਹਜ਼ਾਰ ਰੁਪਈਆ ਲੇਡੀਜ਼ ਦੇ ਖਾਤੇ 'ਚ ਪੈਣਾ ਉਹ ਵੀ ਕਹਿੰਦੇ ਦੋ ਮਹੀਨੇ ਤੋਂ ਵਿੱਚ ਵਿੱਚ ਪਾਉਣਾ ਸ਼ੁਰੂ ਕਰ ਦੇਣਗੇ ਜੀ। ਤੇ ਬਾਕੀ ਹੋਰ ਵੀ ਜਿੰਨੇ ਵੀ ਸਾਡੇ ਐਮਐਲਏ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਨੇ। ਅਸੀਂ ਜਿਹੜਾ ਵੀ ਕੰਮ ਕਹਿੰਦੇ ਐਮਐਲਏ ਸਾਹਿਬ ਸਾਡਾ ਪਹਿਲ ਦੇ ਆਧਾਰ 'ਤੇ ਕਰਦੇ ਨੇ ਜੀ, ਕਦੇ ਉਹਨਾਂ ਨੇ ਮੱਥੇ 'ਤੇ ਤਿਉੜੀ ਨਹੀਂ ਪਾਈ ਜੀ, ਕੰਮ ਨਹੀਂ ਇਹ ਨਹੀਂ ਉਹ ਨਹੀਂ। ਅੱਧੀ ਰਾਤ ਨੂੰ ਫੋਨ ਕਰਦੇ ਹਾਂ, ਜਦੀ ਫੋਨ ਚੱਕ ਕੇ ਸਾਡਾ ਕੰਮ ਕਰਾਉਂਦੇ ਨੇ। ਬਾਕੀ ਲੋਕਾਂ ਦੇ ਵਿੱਚ ਵੀ ਬੜਾ ਵਿਸ਼ਵਾਸ ਬਣਿਆ ਹੋਇਆ ਕਿ ਅਸੀਂ ਜਿਹੜਾ ਗਾ ਲੋਕਾਂ ਦੇ ਨਾਲ ਕਦੇ ਝੂਠ ਨਹੀਂ ਬੋਲਿਆ ਜੀ, ਜੋ ਕੰਮ ਕਿਹਾ ਉਹ ਕੀਤਾ। ਜੇ ਕੋਈ ਕੰਮ ਨਹੀਂ ਹੋਣ ਵਾਲਾ ਹੁੰਦਾ ਤਾਂ ਅਗਲੇ ਨੂੰ ਕਹਿ ਦੇਈਦਾ ਜੀ ਇੰਨਾ ਟਾਈਮ ਲੱਗੂਗਾ, ਸਾਫ ਇਹ ਨਹੀਂ ਹੈਗਾ ਵੀ ਅਸੀਂ ਲਾਰਿਆਂ 'ਚ ਕਿਸੇ ਨੂੰ ਰੱਖਦੇ ਹਾਂ ਜੀ। ਤੇ ਬਾਕੀ ਲੋਕਾਂ ਦਾ ਬਹੁਤ ਵਧੀਆ ਉਤਸ਼ਾਹ ਹੈ।
ਬਹੁਤ ਸਾਰਾ ਮਾਣ ਹੈ ਤੇ ਸਾਰਿਆਂ ਨੇ ਸਹਿਯੋਗ ਦਿੱਤਾ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਐਮਪੀ ਜੀਪੀ ਸਿੰਘ ਜੀ ਨੂੰ ਇੱਥੋਂ ਜਿਤਾ ਕੇ ਭੇਜਣਗੇ ਤੇ ਲੋਕਾਂ ਦਾ ਬਹੁਤ ਬਹੁਤ, ਸਾਰੇ ਭਰਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਪਾਰੀ ਕਿੰਨੇ ਕੁ ਖੁਸ਼ ਨੇ, ਜਿਸ ਤਰ੍ਹਾਂ ਟ੍ਰੇਡ ਵਿੰਗ ਦੀ ਜ਼ਿੰਮੇਵਾਰੀ ਇੱਕ ਤੁਹਾਨੂੰ ਮਿਲੀ ਆ?
ਟ੍ਰੇਡ ਵਿੰਗ ਦੀ ਵਪਾਰੀ ਜਿਹੜੀ ਅ, ਸਾਨੂੰ ਜ਼ਿੰਮੇਵਾਰੀ ਮਿਲੀ ਹੈ ਜੀ, ਉਹਦੇ ਵਿੱਚ ਮੈਂ ਦੁਕਾਨਦਾਰਾਂ ਦੀ ਵੀ ਸਮੱਸਿਆ ਪੁੱਛੀ ਦੀਆਂ ਨੇ, ਜਿਹਦੇ ਜਿਸ ਚੀਜ਼ ਦਾ ਹੱਲ ਹੋ ਸਕਦਾ ਹੈ ਜ਼ਰੂਰ ਦੁਕਾਨਦਾਰ ਭਰਾਵਾਂ ਨਾਲ ਸਹਿਯੋਗ ਕਰਕੇ ਜ਼ਰੂਰ ਪੂਰਾ ਕਰਾਂਗੇ।
ਆਓ ਭੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਹਰਮਿਤਾ। ਮੈਂ ਬਹੁਤ ਧੰਨਵਾਦ ਹਾਂ ਜੇਪੀ ਸਿੰਘ ਦਾ ਤੇ ਐਮਐਲਏ ਐਮਐਲਏ ਸਾਹਿਬ ਮੁੰਡਿਆ ਜੀ ਦਾ, ਜਿਨ੍ਹਾਂ ਨੇ ਆ ਕੇ ਸਾਡਾ ਵੀ ਉਤਸ਼ਾਹ ਵਧਾਇਆ ਤੇ ਜਨਤਾ ਦਾ ਵੀ ਵਧਾਇਆ। ਅਨੰਦਪੁਰ ਵਿੱਚ ਬਹੁਤ ਲੀਡ ਨਾਲ ਜਿਤਾਵਾਂਗੇ ਜੇਪੀ ਸਿੰਘ ਨੂੰ।
ਕਿਸ ਤਰ੍ਹਾਂ ਦੇ ਲੋਕਾਂ ਦਾ ਜਿਹੜਾ ਹੁੰਗਾਰਾ ਮਿਲਿਆ ਤਾਂ?
ਹਾਂਜੀ, ਅਨੰਦਪੁਰ ਦੇ ਲੋਕ ਬਹੁਤ ਖੁਸ਼ ਨੇ। ਤੁਸੀਂ ਆਪ ਹੀ ਦੇਖਿਆ ਕਿੰਨਾ ਇਕੱਠ ਸੀ।
ਬਹੁਤ ਸਹਿਯੋਗ ਦਿੱਤਾ।
ਬਹੁਤ ਸਹਿਯੋਗ ਦਿੱਤਾ ਸਾਰਿਆਂ ਨੇ।
ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਬਹੁਤ ਸਾਰਿਆਂ ਦਾ ਦਿਲੋਂ ਦਿਲੋਂ ਧੰਨਵਾਦ ਅਨੰਦਪੁਰ ਵਾਲਿਆਂ ਦਾ। ਜੈ ਸ਼੍ਰੀ ਹਰਮਿਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਜਤ ਭਾਟੀਆ ਜੀ। ਅੱਜ ਆਪਣੇ ਇਕੱਠ ਹੋਇਆ ਜੀ ਇੱਥੇ, ਜੇ ਜੇ ਪੀ ਸਾਹਿਬ ਜੀ ਦੇ ਵਾਈਫ ਆਏ ਨੇ ਜੀ, ਅਤੇ ਮੈਂ ਅਨੰਦਪੁਰ ਵਾਸੀਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ। ਬਹੁਤ ਵਧੀਆ ਇਕੱਠ ਹੋਇਆ ਆਪਣੇ ਇੱਥੇ, ਅਤੇ ਮੈਂ ਵਿਸ਼ਵਾਸ ਕਰਦਾ ਵੀ ਇਸ ਵਾਰੀ ਐਮ ਪੀ ਸਾਹਿਬ ਜੀ ਨੂੰ ਜ਼ਰੂਰ ਜਿਤਾਉਣਗੇ, ਜੇ ਪੀ ਸਾਹਿਬ ਜੀ ਨੂੰ ਵਧੀਆ ਵੋਟਾਂ ਨਾਲ ਜਿਤਾਉਣਗੇ ਜੀ ਅਤੇ।
ਲੋਕ ਜਾਂਦੇ ਨੇ, ਪਰੇਸ਼ਾਨ ਹੋ ਕੇ ਨਿਕਲ ਜਾਂਦੇ, ਦੇਖ ਕੇ ਕਹਿੰਦੇ ਜੀ ਇਲਾਜ ਹੈ ਨਹੀਂ, ਦਵਾਈ ਹੈ ਨਹੀਂ। ਇਸ ਟਾਈਮ ਜਾ ਕੇ ਦੇਖੋ, ਦਵਾਈਆਂ ਬਹੁਤ ਵਧੀਆ ਵਧੀਆ ਦਵਾਈਆਂ ਮਿਲ ਰਹੀਆਂ ਜੀ। ਹਰੇਕ ਜਗ੍ਹਾ ਮਹੱਲਾ ਕਲੀਨਿਕ, sahnewal ਚੌਂਕ ਵਿੱਚ ਮਹੱਲਾ ਕਲੀਨਿਕ ਹੈ, ਜੋ ਕਿ ਕੋਈ ਆਟੋ ਵਿੱਚ ਕੋਈ ਜਾਂਦਾ ਉਹਨੂੰ ਪਰੇਸ਼ਾਨ ਹੁੰਦੀ ਸੀ ਗਰਮੀ ਵਿੱਚ, ਹੁਣ ਹਰੇਕ ਨੂੰ ਜਾ ਕੇ ਕੋਈ ਪਰੇਸ਼ਾਨੀ ਹੈ ਨਹੀਂ, ਫ੍ਰੀ ਟੈਸਟ ਹੋ ਰਿਹਾ। ਭਗਵੰਤ ਮਾਨ ਜੀ ਦੇ ਆਉਣ ਨਾਲ ਬਹੁਤ ਸੁਧਾਰ ਹੋ ਗਏ ਪੰਜਾਬ ਦੇ ਵਿੱਚ ਇਸ ਟਾਈਮ ਜੀ।
ਕਿੰਨੇ ਤਰ੍ਹਾਂ ਦੀਆਂ ਦਵਾਈਆਂ ਮਿਲ ਰਹੀਆਂ ਨੇ ਜੀ?
ਹਾਂਜੀ, ਦਵਾਈਆਂ ਹਰੇਕ ਪ੍ਰਕਾਰ ਦੀਆਂ, ਦੇਖੋ ਟੈਸਟ ਹਰੇਕ ਪ੍ਰਕਾਰ ਦੇ ਹੋ ਰਹੇ ਨੇ ਜੀ।
ਕਿੰਨੇ ਤਰ੍ਹਾਂ ਦੀਆਂ ਦਵਾਈਆਂ ਮਿਲ ਰਹੀਆਂ ਨੇ?
ਤੁਸੀਂ ਖੰਘ ਹੀ ਲੈ ਲਓ, ਵਧੀਆ ਵਧੀਆ ਦਵਾਈ ਮਿਲ ਰਹੀ ਹੈ ਇਸ ਟਾਈਮ। ਇਹ ਨਹੀਂ ਹੈ ਕਿ ਤੁਹਾਨੂੰ ਕੋਈ ਦੇਸੀ ਦਵਾਈ ਜਾਂ ਬੇਕਾਰ ਦਵਾਈ ਮਿਲੂਗੀ, ਸਭ ਵਧੀਆ ਮਿਲਣਗੀਆਂ ਦਵਾਈਆਂ। ਜਿਹੜੀ ਕਿ ਸ਼ੀਸ਼ੀ ਡੇਢ ਡੇਢ ਸੌ ਦੀ ਮਿਲਦੀ ਸੀ ਬਾਹਰ, ਅੱਜ ਉਹ ਸ਼ੀਸ਼ੀ ਤੁਹਾਨੂੰ ਦਸ ਰੁਪਏ ਦੀ ਪਰਚੀ ਦੇ ਨਾਲ ਤੁਹਾਡਾ ਚੈੱਕ ਚੈੱਕਅਪ ਕੀਤਾ ਜਾ ਰਿਹਾ, ਟੈਸਟ ਕੀਤੇ ਜਾ ਰਹੇ ਨੇ, ਤਾਂ ਤੁਹਾਨੂੰ ਦਵਾਈਆਂ ਵਧੀਆ ਵਧੀਆ ਮਿਲਦੀਆਂ ਜੀ ਹਸਪੀਟਲ ਸਾਹਨੇਵਾਲ 'ਚ।
ਜਿਹੜਾ ਨਰਿੰਦਰ ਮੋਦੀ ਨੇ ਆਯੁਸ਼ਮਾਨ ਕਾਰਡ ਬਣਾਇਆ ਸੀਗਾ, ਲੋਕ ਕਹਿੰਦੇ ਆ ਕਿ ਪੰਜਾਬ 'ਚ ਤਾਂ ਉਹਦੇ ਤੇ ਇਲਾਜ ਹੀ ਨਹੀਂ ਹੁੰਦਾ, ਤੇ ਤੁਸੀਂ ਕਿਵੇਂ ਦੇਖਦੇ ਹੋ, ਕੀ ਕਾਰਨ ਆ ਤੇ ਜਿਹੜਾ ਪੰਜ ਲੱਖ ਦਾ ਫ੍ਰੀ ਇਲਾਜ ਆ ਇੱਕ ਪਾਸੇ ਤੇ?
ਦੇਖੋ ਜੀ, ਉਹ ਤਾਂ ਇੱਕ ਜੁਮਲੇ ਵਾਲੀ ਸਰਕਾਰ ਸੀ, ਸਾਰਿਆਂ ਨੂੰ ਪਤਾ ਹੀ ਹੈ। ਲੋਕਾਂ ਕੋਲ ਪੰਜ ਪੰਦਰਾਂ ਪੰਦਰਾਂ ਲੱਖ ਕਹਿੰਦੇ ਸੀ, ਉਹ ਨਹੀਂ ਆਏ। ਹੁਣ ਤਾਂ ਇਸ ਟਾਈਮ ਸਾਰੀ ਦੁਨੀਆ ਕਹਿੰਦੀ ਹੈ ਦੇਸ਼ ਬਚਾਓ ਮੋਦੀ ਹਟਾਓ। ਇਹ ਜੁਮਲੇ ਦੀ ਸਰਕਾਰ ਹੈ ਜੀ। ਕੋਈ ਕਿਸੇ ਨੂੰ ਦੇਣਾ ਕੀ ਹੈ, ਉਹਨਾਂ ਨੇ ਤਾਂ ਉਲਟਾ ਖੋਹਿਆ। ਉਹ ਤਾਂ ਇੱਕ ਪਾਸੇ ਲੋਕਾਂ ਨੂੰ ਕਹਿੰਦੇ ਤੇਰਾਂ ਤੇਰਾਂ ਸੌ ਰੁਪਇਆ ਲਈ ਗਏ ਸਿਲੰਡਰਾਂ ਦਾ, ਇੱਕ ਪਾਸੇ ਸਿਲੰਡਰ ਇੱਕ ਸਿਲੰਡਰ ਦੇ ਕੇ ਲੋਕਾਂ ਨੂੰ, ਗਰੀਬਾਂ ਨੂੰ, ਉਹਨਾਂ ਤੋਂ ਵੀ ਤੇਰਾਂ ਤੇਰਾਂ ਸੌ ਰੁਪਇਆ ਲਿੱਤਾ, ਉਹਨਾਂ ਦੀ ਠੱਗੀ ਹੋਈ ਹੈ ਜੀ। ਦੇਸ਼ ਵਿੱਚ ਬਹੁਤ ਵੱਡੀ ਠੱਗੀ। ਸਭ ਤੋਂ ਵੱਡਾ ਤੁਸੀਂ ਐਫਸੀ ਗੋਦਾਮ ਦੇ ਲਈ sahnewal ਵਿੱਚ ਐਫਸੀ ਗੋਦਾਮ ਦੇ ਵਿੱਚ ਸੇਲੋ ਖੋਲੀ, ਸੇਲੋ ਬਣਾਉਣੀ, ਅੰਬਾਨੀ ਅਡਾਨੀ ਦਾ ਕੰਮ ਜਾਰੀ ਕਰਤੇ, ਜਿਨ੍ਹਾਂ ਨੂੰ ਆੜ੍ਹਤੀ ਹੈ ਕੀ, ਮਜ਼ਦੂਰ ਕੀ, ਵਪਾਰੀ ਕੀ, ਆਮ ਟਰੱਕ ਯੂਨੀਅਨ ਵਾਲੇ ਆਪਰੇਟਰਾਂ ਨੂੰ ਵੀ ਹੁਣ ਕੰਮ ਹੈ ਨਹੀਂ ਟਰੱਕਾਂ ਦਾ। ਮਜ਼ਦੂਰ ਜਾ ਕੇ ਦੇਖੋ, ਮਜ਼ਦੂਰ ਜਿਹੜੇ ਐਫਸੀ ਗੋਦਾਮ ਦੇ ਵਿੱਚ ਵਰਕ ਕੰਮ ਕਰਦੇ ਸੀ, ਉਹ ਵਰਕਰਾਂ ਨੂੰ ਕੰਮ ਹੈ ਨਹੀਂ, ਉਹ ਵਿਹਲੇ ਹੋ ਗਏ ਹੁਣ ਕੰਮਾਂ ਤੋਂ। ਇਸ ਟਾਈਮ ਉਹ ਵੀ ਵਾਂਝੇ ਰਹਿ ਗਏ ਕੰਮਾਂ ਤੋਂ, ਜੋ ਕਿ ਚਾਰ ਪੰਜ ਸੌ ਮਜ਼ਦੂਰ ਇਸ ਟਾਈਮ ਉਹਨਾਂ ਦਾ ਘਰ ਪਾਲਣਾ ਬਹੁਤ ਔਖਾ ਹੋਇਆ ਉਹਨਾਂ ਨੂੰ ਵੀ। ਬੇਟ ਇਲਾਕੇ ਵਿੱਚ ਵੈਸੇ ਹੀ ਕੰਮ ਹੈ ਨਹੀਂ, ਉੱਥੋਂ ਵਿਚਾਰੇ ਇੱਥੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਤੇ ਅੱਗੇ ਕੰਮ ਭਾਲਦੇ ਸੀ, ਹੁਣ ਉਹ ਕੰਮ ਵੀ ਨਹੀਂ ਰਹੇ। ਮੋਦੀ ਨੇ ਸਾਡੇ ਦੇਸ਼ ਨੂੰ ਬਹੁਤ ਧੋਖਾ ਦਿੱਤਾ ਜੀ। ਮੋਦੀ ਹਟਾਓ ਦੇਸ਼ ਨੂੰ।